ਸਤਿ ਸ਼੍ਰੀ ਅਕਾਲ ਜੀ ਮੈਂ ਨਰਿੰਦਰ ਬਾਹੀ ਤੁਸੀਂ ਦੇਖ ਰਹੇ ਹੋ ਏਟੀਸੀ ਨਿਊਜ਼ ਇਸ ਵੇਲੇ ਆਪਾਂ ਪੁੱਜੇ ਹਾਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਜਿੱਥੇ ਆਜ਼ਾਦੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ ਇਸ ਮੌਕੇ ਅਨਮੋਲ ਗਗਨਮਾਨ ਜਿਹੜੇ ਕੈਬਨਿਟ ਮੰਤਰੀ ਹੈ ਉਹ ਇੱਥੇ ਨਵਾਂ ਸ਼ਹਿਰ ਪੁੱਜਣਗੇ ਝੰਡਾ ਲਹਿਰਾਉਣ ਲਈ ਉਸ ਤੋਂ ਪਹਿਲਾਂ ਉਹ ਇੱਥੇ ਨਾਸਤਮਾਸਤਕ ਹੋਣ ਲਈ ਖਟਕੜ ਕਲਾਂ ਵਿਖੇ ਪੁੱਜੇ ਆ ਉਹਨਾਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਪਹਿਲਾਂ ਭੇਟ ਕੀਤੀ ਆ ਫੁੱਲਾਂ ਫੁੱਲਮਾਲਾਾਂ ਮਾਂ ਭੇਟ ਕੀਤੀਆਂ ਤੇ ਉਸ ਤੋਂ ਬਾਅਦ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਕੀ ਕਿਹਾ ਆ ਜਾਓ ਤੁਹਾਨੂੰ ਸੁਣਾ ਦਿੰਦੇ ਹਾਂ ਜੀ ਮੇਰੀ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਪੰਜਾਬ ਦੇ ਵਾਸੀਆਂ ਨੂੰ 15 ਅਗਸਤ ਦੇ ਦਿਵਸ ਉਤੇ ਬਹੁਤ ਸਾਰੀਆਂ ਮੁਬਾਰਕਾਂ ਨੇ ਇਹ ਮੇਰਾ ਧੰਨ ਭਾਗ ਹੈ ਕਿ ਜਿਹੜੀ ਮੇਰੀ ਜ਼ਿੰਮੇਵਾਰੀ ਹੈ ਉਹ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਿਹੜੀ ਸਥਾਨ ਉੱਪਰ ਲੱਗੀ ਹੋਈ ਅੱਜ ਅਸੀਂ ਉਹਨਾਂ ਦੇ ਮਿਊਜ਼ੀਅਮ 'ਚ ਖੜੇ ਆ ਇੱਥੇ ਤਿਰੰਗਾ ਲਹਿਰਾਉਣ ਦੀ ਮੇਰੀ ਜ਼ਿੰਮੇਵਾਰੀ ਹੈ ਮੇਰੀ ਬੜੀ ਖੁਸ਼ਕਿਸਮਤੀ ਵੀ ਹੈ ਕਿ ਜਿਨ੍ਹਾਂ ਦੀ ਬਦੌਲਤ ਜਿਹੜੇ ਦੇਸ਼ ਦੇ ਹੀਰੋ ਨੇ ਤੇ ਅੱਜ ਉੱਥੇ ਆ ਕੇ ਮੈਨੂੰ ਜਿਹੜਾ ਝੰਡਾ ਲਹਿਰਾਉਣ ਦਾ ਇਥੋਂ ਦੀ ਮੈਂ ਇੰਚਾਰਜ ਵੀ ਹੈਗੀ ਆ ਜੀ ਸੋ ਸਾਰਿਆਂ ਨੂੰ ਨਵਾਂ ਸ਼ਹਿਰ ਦੇ ਇਸ ਕ੍ਰਾਂਤੀਕਾਰੀ ਧਰਤੀ ਤੇ ਰਹਿਣ ਵਾਲੇ ਲੋਕਾਂ ਨੂੰ 15 ਅਗਸਤ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਮੈਡਰ ਟੂਰਿਜ਼ਮ ਬਣਾਉਣ ਦੀ ਅੱਪ ਦੀ ਗੱਲ ਕੀਤੀ ਸੀ ਉਹ ਕਦੋਂ ਸ਼ੁਰੂ ਹੋ ਰਿਹਾ ਕਿਉਂਕਿ ਬਹੁਤ ਸਾਰੇ ਲੋਕ ਅਸੀਂ ਇੱਥੇ ਜੀ ਹੈਰੀਟੇਜ ਸਟਰੀਟ ਆ ਜਿਹੜੀ ਉਹਦਾ ਬਹੁਤ ਜਲਦੀ ਕੰਮ ਬੜੇ ਵਧੀਆ ਤਰੀਕੇ ਨਾਲ ਸ਼ੁਰੂ ਕਰਾਂਗੇ ਪਿੱਛੇ ਜਿਹੜਾ ਮਿਊਜ਼ੀਅਮ ਆ ਉਹਦਾ ਕੰਮ ਮੁਕੰਮਲ ਕਰਕੇ ਇਹਦਾ ਸੰਪੰਨ ਕੀਤਾ ਕੁਝ ਇੱਥੇ ਥੋੜੇ ਬਹੁਤ ਅਰੇਂਜਮੈਂਟਸ ਹੋਰ ਕਰਨ ਵਾਲੇ ਨੇ ਉਹਨੂੰ ਅਸੀਂ ਅਰੇਂਜਮੈਂਟਸ ਕਰਦੇ ਪਏ ਆ ਮਿਊਜ਼ੀਅਮ ਦਾ ਕੰਮ ਮੁਕੰਮਲ ਹੋਇਆ ਭਗਤ ਸਿੰਘ ਜੀ ਦੇ ਉਹ ਉਹਨਾਂ ਦੇ ਪਿੰਡ ਤੇ ਉਹਨਾਂ ਇੱਥੇ ਤੱਕ ਜਿਹੜੀ ਅਸੀਂ ਇੱਕ ਹੈਰੀਟੇਜ ਸਟਰੀਟ ਬਣਾ ਰਹੇ ਉਹਦਾ ਕੰਮ ਜਿਹੜਾ ਉਹ ਜਲਦੀ ਸ਼ੁਰੂ ਹੋ ਜੂਗਾ ਉਹ ਉਹਦੇ ਨਾਲ ਇੱਥੇ ਟੂਰਿਜ਼ਮ ਨੂੰ ਬਹੁਤ ਫਲਾਰਾ ਮਿਲਣਾ ਜੀ ਇੱਕ ਦਸੰਬਰ ਤੋਂ ਜਿਹੜਾ ਐਕਸ਼ਨ ਸ਼ੁਰੂ ਹੋ ਰਿਹਾ ਉਹਦੇ ਥਾਸ ਕੀ ਮੁੱਦੇ ਲੈਣਗੇ ਲੋਕਾਂ ਦੇ ਮੁੱਦੇ ਜੀ ਪੰਜਾਬ ਦੇ ਲੋਕਾਂ ਦੇ ਮੁੱਦੇ ਨੇ ਉਹਦੇ ਚ ਸਾਰੇ ਜਿਹੜੇ ਰੱਖੇ ਜਾਣਗੇ ਜਿਹੜੇ ਜਿਹੜੇ ਮਸਲੇ ਹੱਲ ਕਰਨ ਵਾਲੇ ਨੇ ਸਾਰਿਆਂ ਦੀ ਜਿਹੜੀ ਆਵਾਜ਼ ਹੈ ਚਾਹੇ ਉਹ ਆਪੋਜੀਸ਼ਨ ਨੇ ਆਪਣਾ ਰੋਲ ਪਲੇ ਕਰਨਾ ਤੇ ਸਾਡੀ ਸਰਕਾਰ ਨੇ ਆਪਣਾ ਰੋਲ ਪਲੇ ਕਰਨਾ ਸੋ ਮੁੱਖ ਮੰਤਰੀ ਸਾਹਿਬ ਸਮੇਂ ਸਮੇਂ ਸਰ ਜਿਹੜੇ ਸੈਸ਼ਨ ਰੱਖਦੇ ਰਹਿੰਦੇ ਤਾਂ ਕਿ ਵੱਧ ਤੋਂ ਵੱਧ ਮਤੇ ਨਵੇਂ ਕੁਝ ਪਾਸ ਕੀਤੇ ਜਾ ਸਕਣ ਲੋਕ ਭlai ਲਈ ਹੋਰ 1000 ਰੁਪਏ ਦੇਣੇ ਕਸਵਾਤੀ ਕਦੋਂ ਸ਼ੁਰੂ ਅਗਲੀ ਗਰੰਟੀ ਇਹ ਹੀ ਆਉਣੀ ਹੈ ਜੀ ਜਲਦੀ ਆਉਣੀ ਹੈ ਜਿੰਨੀਆਂ ਵੀ ਗਰੰਟੀਆਂ ਆਮ ਆਦਮੀ ਪਾਰਟੀ ਨੇ ਦਿੱਤੀਆਂ ਨੇ ਉਹਨਾਂ ਨੂੰ ਸਾਰਾ ਇੱਕ ਇੱਕ ਕਰਕੇ ਪੂਰਾ ਕਰ ਦਿੱਤਾ ਜੀ ਥੈਂਕ ਯੂ ਜੀ ਥੈਂਕ ਯੂ